ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਤਾਂ ਜਿੱਤ ਗਏ ਨੇ, ਪਰ ਕੀ ਉਹ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਆਉਣਗੇ ਤੇ ਜਾਂ ਫਿਰ ਜੇ ਆਉਣਗੇ ਤਾਂ ਕਦੋਂ ਆਉਣਗੇ? ਇਹ ਸਵਾਲ ਹੁਣ ਸਾਰਿਆਂ ਦੇ ਮਨ ਵਿੱਚ ਹੈ। ਦੋ ਉਮੀਦਵਾਰ ਅਜਿਹੇ ਨੇ ਦੇਸ਼ ਦੇ ਵਿੱਚ, ਦੋ ਲੋਕ ਸਭਾ ਮੈਂਬਰ, ਮਾਫ ਕਰਨਾ, ਹੁਣ ਤਾਂ ਉਹ ਲੋਕ ਸਭਾ ਮੈਂਬਰ ਬਣ ਗਏ, ਅਜਿਹੇ ਨੇ ਜਿਹੜੇ ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਪਹਿਲੇ ਹੈਗੇ ਨੇ ਇੰਜੀਨੀਅਰ ਰਸ਼ੀਦ ਤੇ ਦੂਜੇ ਅੰਮ੍ਰਿਤਪਾਲ ਹੁਣੀ, ਦੋਵੇਂ ਜੇਲ੍ਹ ਦੇ ਵਿੱਚ ਨੇ, ਦੋਵਾਂ ਦੇ ਉੱਤੇ ਕਾਨੂੰਨ ਲੱਗੇ ਹੋਏ ਨੇ। ਹੁਣ ਗੱਲ ਇਹ ਹੈ ਕਿ ਕਦੋਂ ਬਾਹਰ ਆਉਣਗੇ, ਕਦੋਂ ਨਹੀਂ, ਸਵਾਲ ਇਹ ਉੱਠਦਾ। ਇਹ ਗੱਲ ਤੁਹਾਨੂੰ ਹੁਣ ਮੈਂ ਸਾਰੀ ਖੋਲ੍ਹ ਕੇ ਦੱਸਦਾ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਈ ਅੰਮ੍ਰਿਤਪਾਲ ਸਿੰਘ ਨੇ ਲਗਭਗ ਦੋ ਲੱਖ ਵੋਟਾਂ ਦੇ ਨਾਲ ਖਡੂਰ ਸਾਹਿਬ ਦੀ ਸੀਟ ਨੂੰ ਜਿੱਤਿਆ ਹੈ, ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤਿਆ। ਇਸੇ ਤਰ੍ਹਾਂ ਨਾਲ ਹੀ ਇੰਜੀਨੀਅਰ ਰਸ਼ੀਦ ਨੇ ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਹੈ ਜਿਹੜੀ ਉਹ ਜਿੱਤੀ ਹੈ ਤੇ ਕਾਫੀ ਸੋਹਣੇ ਫਰਕ ਨਾਲ ਜਿੱਤੀ ਹੈ ਉਹਨਾਂ ਨੇ ਵੀ। ਤਾਂ ਇਹ ਦੋ ਬੰਦੇ ਨੇ ਜਿਹੜੇ ਇਸ ਸਮੇਂ ਜੇਲ੍ਹ 'ਚ ਨੇ। ਗੱਲ ਕਰਦੇ ਹਾਂ ਕਿ ਉਹ ਜੇਲ੍ਹ 'ਚੋਂ ਕਦੋਂ ਬਾਹਰ ਆ ਸਕਦੇ ਆ, ਨਿਯਮ ਕੀ ਕਹਿੰਦੇ ਆ ਇਸ ਬਾਰੇ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਮਿਲਣੀ ਹੈ, ਸਹੁੰ ਚੁੱਕੀ ਜਾਣੀ ਹੈ। ਸਹੁੰ ਤਾਂ ਹੁਣ ਜਦੋਂ ਸਦਨ ਦਾ ਪਹਿਲਾ ਇਜਲਾਸ ਹੋਊਗਾ ਉਹਦੇ 'ਚ ਚੁੱਕੀ ਜਾਣੀ ਹੈ, ਸਦਨ ਦੇ ਗਠਨ ਦੇ ਵਿੱਚ। ਤਾਂ ਕਦੋਂ ਚੁੱਕੀ ਜਾਣੀ ਹੈ ਇਹਦੇ ਬਾਰੇ ਗੱਲ ਕਰਦੇ ਹਾਂ, ਤੇ ਕਦੋਂ ਉਹ ਬਾਹਰ ਆ ਸਕਦੇ ਆ ਇਹਦੇ ਬਾਰੇ ਵੀ ਗੱਲ ਕਰਦੇ ਹਾਂ, ਨਿਯਮ ਕੀ ਕਹਿੰਦੇ ਆ ਇਹਦੇ ਬਾਰੇ ਗੱਲ ਕਰਦੇ ਹਾਂ। ਲੋਕ ਸਭਾ ਦੀਆਂ ਹਾਲ ਹੀ ਵਿੱਚ ਹੋਈਆਂ ਚੋਣਾਂ ਵਿੱਚ ਅੱਤਵਾਦ ਦੇ ਦੋਸ਼ਾਂ ਤਹਿਤ ਜੇਲ੍ਹ 'ਚ ਬੰਦ ਦੋ ਉਮੀਦਵਾਰ ਜੇਤੂ ਰਹੇ ਨੇ, ਜਿਸ ਦੇ ਚੱਲਦੇ ਆਉਣ ਵਾਲੇ ਦਿਨਾਂ 'ਚ ਗਠਨ ਹੋਣ ਵਾਲੀ ਅਠਾਰਵੀਂ ਲੋਕ ਸਭਾ ਲਈ ਅਸਧਾਰਨ ਸਥਿਤੀ ਪੈਦਾ ਹੋ ਗਈ ਹੈ। ਹਾਲਾਂਕਿ ਕਾਨੂੰਨ ਉਹਨਾਂ ਨੂੰ ਨਵੇਂ ਸਦਨ ਦੀ ਕਾਰਵਾਈ 'ਚ ਸ਼ਾਮਲ ਹੋਣ ਤੋਂ ਰੋਕੇਗਾ, ਪਰ ਉਹਨਾਂ ਕੋਲ ਸਦਨ ਦੇ ਮੈਂਬਰ ਵਜੋਂ ਸਹੁੰ ਚੁੱਕਣ ਦਾ ਸੰਵਿਧਾਨਿਕ ਅਧਿਕਾਰ ਵੀ ਹੈ। ਚੋਣ ਕਮਿਸ਼ਨ ਵੱਲੋਂ ਚਾਰ ਜੂਨ ਨੂੰ ਲੋਕ ਸਭਾ ਦੇ ਐਲਾਨੇ ਨਤੀਜਿਆਂ 'ਚ ਗਰਮ ਖਿਆਲੀ ਸਿੱਖ ਪ੍ਰਚਾਰਕ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਖਡੂਰ ਸਾਹਿਬ ਸੀਟ ਤੇ ਅੱਤਵਾਦੀ ਫੰਡਿੰਗ ਦੇ ਦੋਸ਼ੀ ਸ਼ੇਖ ਰਸ਼ੀਦ ਅਬਦੁਲ ਰਸ਼ੀਦ ਉਰਫ ਇੰਜੀਨੀਅਰ ਰਸ਼ੀਦ ਨੇ ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਤੋਂ ਜਿੱਤ ਪ੍ਰਾਪਤ ਕੀਤੀ ਹੈ। ਇੰਜੀਨੀਅਰ ਰਸ਼ੀਦ ਨੌਂ ਅਗਸਤ ਦੋ ਹਜ਼ਾਰ ਉੱਨੀ ਤੋਂ ਤਿਹਾੜ 'ਚ ਬੰਦ ਨੇ, ਜਦਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਗ੍ਰਿਫਤਾਰ ਕਰਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਗਿਆ ਸੀ। ਜੇਲ੍ਹਾਂ 'ਚ ਬੰਦ ਨਵੇਂ ਚੁਣੇ ਗਏ ਦੋਵੇਂ ਸੰਸਦ ਮੈਂਬਰਾਂ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਕਿਵੇਂ ਦਿੱਤੀ ਜਾਵੇਗੀ, ਇਸ ਬਾਰੇ ਸੰਵਿਧਾਨਕ ਮਾਹਿਰ ਤੇ ਲੋਕ ਸਭਾ ਦੇ ਸਾਬਕਾ ਜਨਰਲ ਸਕੱਤਰ ਪੀ ਡੀ ਟੀ ਅਚਾਰੀ ਨੇ ਅਜਿਹੇ ਮਾਮਲਿਆਂ 'ਚ ਸੰਵਿਧਾਨਿਕ ਵਿਵਸਥਾਵਾਂ ਦੀ ਪਾਲਣਾ ਕਰਨ ਦੀ ਮਹੱਤਤਾ ਤੇ ਜ਼ੋਰ ਦਿੰਦਿਆਂ ਆਖਿਆ ਕਿ ਸੰਸਦ ਮੈਂਬਰ ਵਜੋਂ ਸਹੁੰ ਚੁੱਕਣਾ ਇਹਨਾਂ ਦਾ ਸੰਵਿਧਾਨਿਕ ਅਧਿਕਾਰ ਹੈ ਅਤੇ ਕਿਉਂਕਿ ਇਸ ਸਮੇਂ ਦੋਵੇਂ ਸੰਸਦ ਮੈਂਬਰ ਜੇਲ੍ਹ 'ਚ ਨੇ, ਇਸ ਲਈ ਉਹਨਾਂ ਨੂੰ ਸਹੁੰ ਚੁੱਕਣ ਲਈ ਸਮਾਗਮ 'ਚ ਇਜਲਾਸ 'ਚ ਲਿਆਉਣ ਲਈ ਅਧਿਕਾਰੀਆਂ ਤੋਂ ਇਜਾਜ਼ਤ ਲੈਣੀ ਪਵੇਗੀ। ਸਹੁੰ ਚੁੱਕਣ ਤੋਂ ਬਾਅਦ ਉਹਨਾਂ ਨੂੰ ਵਾਪਸ ਜੇਲ੍ਹ ਜਾਣਾ ਪਵੇਗਾ। ਕਾਨੂੰਨੀ ਪਹਿਲੂਆਂ ਦੀ ਹੋਰ ਵਿਆਖਿਆ ਕਰਦਿਆਂ ਆਚਾਰਿਆ ਨੇ ਦੱਸਿਆ ਕਿ ਸੰਵਿਧਾਨ ਦੇ ਅਨੁਛੇਦ ਇੱਕ ਸੌ ਇੱਕ ਚਾਰ ਦਾ ਹਵਾਲਾ ਦਿੱਤਾ, ਜੋ ਚੇਅਰ ਦੀ ਅਗਾਊਂ ਮਨਜ਼ੂਰੀ ਤੋਂ ਬਿਨਾਂ ਸੰਸਦ ਦੇ ਦੋਵਾਂ ਸਦਨਾਂ ਤੋਂ ਮੈਂਬਰਾਂ ਦੀ ਗੈਰ ਹਾਜ਼ਰੀ ਨਾਲ ਸੰਬੰਧਿਤ ਹੈ। ਉਹਨਾਂ ਆਖਿਆ ਕਿ ਸਹੁੰ ਚੁੱਕਣ ਤੋਂ ਬਾਅਦ ਇਹ ਸੰਸਦ ਮੈਂਬਰ ਸਪੀਕਰ ਨੂੰ ਪੱਤਰ ਲਿਖ ਕੇ ਸਦਨ 'ਚ ਹਾਜ਼ਰ ਨਾ ਹੋਣ ਬਾਰੇ ਸੂਚਿਤ ਕਰਨਗੇ। ਸਪੀਕਰ ਉਹਨਾਂ ਦੀਆਂ ਬੇਨਤੀਆਂ ਨੂੰ ਮੈਂਬਰਾਂ ਦੀ ਗੈਰ ਹਾਜ਼ਰੀ ਤੇ ਹਾਊਸ ਦੀ ਕਮੇਟੀ ਕੋਲ ਭੇਜੇਗਾ। ਫਿਰ ਕਮੇਟੀ ਇਹ ਸਿਫਾਰਸ਼ ਕਰੇਗੀ ਕਿ ਮੈਂਬਰਾਂ ਨੂੰ ਸਦਨ ਦੀ ਕਾਰਵਾਈ ਤੋਂ ਗੈਰ ਹਾਜ਼ਰ ਰਹਿਣ ਦਿੱਤਾ ਜਾਣਾ ਚਾਹੀਦਾ ਹੈ ਜਾਂ ਨਹੀਂ। ਇਸ ਸਿਫਾਰਸ਼ ਨੂੰ ਸਪੀਕਰ ਦੁਆਰਾ ਸਦਨ 'ਚ ਵੋਟ ਪਾਉਣ ਲਈ ਰੱਖਿਆ ਜਾਵੇਗਾ। ਜੇਕਰ ਇੰਜੀਨੀਅਰ ਰਸ਼ੀਦ ਜਾਂ ਭਾਈ ਅੰਮ੍ਰਿਤਪਾਲ ਨੂੰ ਉਹਨਾਂ ਤੇ ਲਗਾਏ ਦੋਸ਼ਾਂ ਲਈ ਦੋਸ਼ੀ ਠਹਿਰਾਇਆ ਜਾਂਦਾ ਹੈ, ਤਾਂ ਉਹ ਘੱਟੋ ਘੱਟ ਦੋ ਸਾਲ ਦੀ ਜੇਲ੍ਹ ਹੋ ਜਾਂਦੀ ਹੈ, ਤਾਂ ਉਹ ਦੋ ਹਜ਼ਾਰ ਤੇਰਾਂ ਦੇ ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ ਲੋਕ ਸਭਾ ਦੀਆਂ ਆਪੋ ਆਪਣੀਆਂ ਸੀਟਾਂ ਤੁਰੰਤ ਗੁਆ ਦੇਣਗੇ, ਕਿਉਂਕਿ ਅਜਿਹੇ ਮਾਮਲੇ ਸਦਨ ਮੈਂਬਰ ਤੇ ਵਿਧਾਇਕ ਅਯੋਗ ਹੋ ਜਾਂਦੇ ਨੇ। ਉਕਤ ਫੈਸਲੇ ਨੇ ਲੋਕ ਪ੍ਰਤੀਨਿਧਤਾ ਐਕਟ ਦੀ ਧਾਰਾ ਅੱਠ ਚਾਰ ਨੂੰ ਖਤਮ ਕਰ ਦਿੱਤਾ, ਜਿਸ ਦੇ ਜਿਸ ਨੇ ਪਹਿਲਾਂ ਦੋਸ਼ੀ ਸੰਸਦ ਮੈਂਬਰਾਂ ਤੇ ਵਿਧਾਇਕਾਂ ਨੂੰ ਉਹਨਾਂ ਦੀਆਂ ਸਜ਼ਾਵਾਂ ਵਿਰੁੱਧ ਅਪੀਲ ਕਰਨ ਲਈ ਤਿੰਨ ਮਹੀਨੇ ਦੀ ਇਜਾਜ਼ਤ ਦਿੱਤੀ ਸੀ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਛੇਤੀ ਬਾਹਰ ਆਉਣ ਵਾਲੇ ਨੇ। ਮੈਨੂੰ ਨਹੀਂ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਤਰੀਕੇ ਰੋਕਿਆ ਜਾ ਸਕਦਾ ਸਹੁੰ ਚੁੱਕ ਸਮਾਗਮ ਤੋਂ। ਜੇਕਰ ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਇਹ ਕਹਿ ਦਿੰਦਾ ਕਿ ਮੈਂ ਜਿਹੜਾ ਚੋਣਾਂ ਦੇ ਲਈ ਕਾਗਜ਼ ਭਰਨ ਦੇ ਲਈ ਅਥੋਰਾਈਜ਼ ਹੋ ਜਾਂਦਾ, ਤਾਂ ਉਹ ਇਜਾਜ਼ਤ ਵੀ ਦੇ ਦੇਗਾ। ਗੱਲ ਇੰਜੀਨੀਅਰ ਰਸ਼ੀਦ ਦੀ ਹੈ। ਇੰਜੀਨੀਅਰ ਰਸ਼ੀਦ ਵਰਗੇ ਆਗੂਆਂ ਦਾ ਬਾਹਰ ਆਉਣਾ ਕਾਫੀ ਔਖਾ ਆ। ਇੰਜੀਨੀਅਰ ਰਸ਼ੀਦ ਜਿਹੜੇ ਮਾਮਲੇ 'ਚ ਫਸਾਏ ਗਏ ਨੇ ਜਾਂ ਫਸੇ ਨੇ, ਉਹ ਮਾਮਲਾ ਬੜਾ ਗੰਭੀਰ ਹੈ ਤੇ ਖਾਸ ਕਰਕੇ ਜੰਮੂ ਕਸ਼ਮੀਰ ਦੇ ਲਈ ਸਾਡੀਆਂ ਸਰਕਾਰਾਂ ਦੀ, ਅਥਾਰਟੀਆਂ ਦੀ ਪਹੁੰਚ ਅਲੱਗ ਹੈ। ਹੁਣ ਅੰਮ੍ਰਿਤਪਾਲ ਕਦੋਂ ਬਾਹਰ ਆਉਂਦੇ ਆ? ਜਦੋਂ ਸਹੁੰ ਚੁੱਕ ਸਮਾਗਮ ਹੋਣਾ, ਉਦੋਂ ਅੰਮ੍ਰਿਤਪਾਲ ਹੋਣਾਂ ਨੇ ਬਾਹਰ ਆ ਜਾਣਾ, ਪਰ ਫਿਲਹਾਲ ਉਹਨਾਂ ਨੂੰ ਵਾਪਸ ਵੀ ਜਾਣਾ ਪੈਣਾ ਹੈ।